Daily daily up to date mails ਜਾ ਰਹੀਆਂ ਨੇ ਇਹਨਾਂ ਨੂੰ, ਕੋਈ ਕਿਸੇ ਦਾ ਰਿਸਪੌਂਸ ਨਹੀਂ ਆ ਰਿਹਾ, ਕੁਛ ਵੀ ਨਹੀਂ ਕੋਈ ਸਾਨੂੰ ਕਹਿ ਰਿਹਾ ਕਿ ਸਾਡੀਆਂ ਕੁਛ ਡਿਮਾਂਡਸ ਨੇ ਕਿ ਚੇਅਰਸ ਹੈ ਨਹੀਂ ਸਾਡੇ ਕੋਲੇ ਬੈਠਣ ਨੂੰ, ਪ੍ਰੋਪਰ ਵਾਸ਼ਰੂਮਸ ਹੈ ਨਹੀਂ ਗੇ, ਅਤੇ ਹੁਣ ਅੱਠ ਘੰਟੇ ਜੇ ਕੰਮ ਕਰਨਾ ਤਾਂ ਚੇਅਰਸ ਵਗੈਰਾ ਤਾਂ ਹੋਣੀਆਂ ਚਾਹੀਦੀਆਂ, ਜੋ ਕਿ ਇੱਥੇ ਬੁਰਾ ਹਾਲ ਆ, ਟੁੱਟੀਆਂ ਪਈਆਂ। ਡਿਮਾਂਡ ਕੀਤੀ ਇੱਕ ਸੈਲਰੀ ਔਨ ਟਾਈਮ the demand ਕੀਤੀ ਅਤੇ ਵੀ ਆਰ ਗੈਟਿੰਗ ਟਰਮੀਨੇਸ਼ਨਸ। ਸੋ ਬਸ ਆਹ ਗੱਲ ਕਰਕੇ ਅਸੀਂ ਆਹ ਸਟੈਪ ਲੈ ਰਹੇ ਹਾਂ ਅਤੇ ਕੋਰਟ ਤੱਕ ਕੋਰਟ 'ਚ ਵੀ ਜਾਵਾਂਗੇ ਅਸੀਂ, ਸ- ਉੱਥੇ ਤੱਕ ਦੇਖਦੇ ਹਾਂ, ਕੰਪਨੀ ਨੂੰ ਲੈ ਕੇ ਜਾਵਾਂਗੇ। ਜਿਵੇਂ ਆਹ ਸਾਨੂੰ ਥ੍ਰੈਟ ਕਰ ਰਹੇ, ਉਵੇਂ ਅਸੀਂ ਵੀ ਆਪਦਾ ਪੂਰਾ ਕੋਸ਼ਿਸ਼ ਕਰਾਂਗੇ।
ਪ੍ਰੋਬਲਮ ਹੈ। ਤੇ ਬਾਕੀ ਤੁਸੀਂ ਜਿਵੇਂ ਏਰੀਆ ਦੇਖ ਸਕਦੇ ਹੋ, ਅਸੀਂ ਸਵੇਰ ਛੇ ਵਜੇ ਆਉਣੀ ਹੈ, ਉਹ ਵੀ ਇਕੱਲੀਆਂ। ਤਾਂ ਸਰਦੀਆਂ ਦੇ ਵਿੱਚ ਇਹ ਆਉਣ ਲਾਇਕ ਏਰੀਆ ਨਹੀਂ ਹੈਗਾ, ਸੇਫ ਨਹੀਂ ਹੈਗਾ, ਪਰ ਫਿਰ ਵੀ ਸਾਨੂੰ ਆਉਣਾ ਪੈਂਦਾ ਮਜਬੂਰੀ ਬਸ ਦੇ ਵਿੱਚ। ਕੋਈ ਇੱਥੇ ਸਿਕਿਉਰਿਟੀ ਨਹੀਂ ਹੈਗੀ। ਮੇਨ ਸਾਡਾ ਮੁੱਦਾ ਹੈ ਸੈਲਰੀ ਦਾ, ਜਿੱਦਾਂ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ। ਅਗਸਤ ਦੇ ਵਿੱਚ ਰੀਨਿਊ ਹੋਇਆ ਸੀ, ਇੱਕ ਸਤੰਬਰ ਦੋ ਹਜ਼ਾਰ ਤੇਈ ਤੋਂ ਇਸ ਕੰਪਨੀ ਕੋਲੇ ਟੈਂਡਰ ਹੈ। ਉਸ ਤੋਂ ਜਦੋਂ ਤੋਂ ਸ਼ੁਰੂ ਹੋਇਆ ਇਹ, ਸਾਨੂੰ ਕਦੇ ਅਠਾਰਾਂ ਨੂੰ, ਕਦੇ ਵੀਹ ਨੂੰ। ਉਸ ਤੋਂ ਬਾਅਦ ਇਹਨਾਂ ਨੇ ਹੌਲੀ ਹੌਲੀ ਇਹ ਕੰਮ ਸ਼ੁਰੂ ਕਰਤਾ ਕਿ ਇਕੱਤੀ ਤਾਰੀਖ ਨੂੰ ਸੈਲਰੀ ਦੇਣਾ, ਉਹ ਵੀ ਹਾਫ ਹਾਫ ਕਰਕੇ, ਜੋ ਕਿ ਸਾਡੀਆਂ ਸਟੇਟਮੈਂਟਸ ਦੇ ਵਿੱਚ ਵੀ ਕਾਊਂਟ ਨਹੀਂ ਹੋ ਰਹੀ ਹੈ। ਦੂਸਰੀ ਚੀਜ਼ ਇਹ ਹੈ, ਸਾਡੇ ਮੁੱਦੇ ਸ਼ੁਰੂ ਤੋਂ ਚੱਲਦੇ ਆ ਰਹੇ ਆ, ਜਿਵੇਂ ਮੇਲਸ ਵਗੈਰਾ ਅਸੀਂ ਫਾਰਵਰਡ ਕਰਦੇ ਆ ਰਹੇ ਹਾਂ ਸਭ ਕੁਝ ਸਾਰੇ ਡਿਪਾਰਟਮੈਂਟਸ ਨੂੰ, Haryana department, Punjab department, centre department ਨੂੰ। ਉਹਨਾਂ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਹੈ। ਸੀਨੀਅਰ ਅਥਾਰਟੀਜ਼ ਸਾਨੂੰ ਧਮਕੀ ਦਿੰਦੇ ਆ ਟਰਮੀਨੇਟ ਕਰਨ ਦੀ। ਪਹਿਲਾਂ ਹੁਣ ਤੱਕ ਧਮਕੀਆਂ ਦਿੰਦੇ ਆ ਰਹੇ ਸੀ, ਹੁਣ ਤੱਕ ਸਾਡੇ ਤਿੰਨ ਬੰਦੇ ਤਾਂ ਟਰਮੀਨੇਟ ਹੋ ਚੁੱਕੇ ਆ, ਉਹ ਵੀ ਬਿਲਕੁਲ ਮਾਈਨਰ ਜਿਹੀ ਗਲਤੀ ਲਈ, ਜਿਸ ਦੇ ਵਿੱਚ ਕੋਈ ਐਡਾ ਖਾਸ ਨਹੀਂ ਸੀਗਾ ਰੋਲ। ਉਹ ਵੀ ਪਿਛਲੇ ਦੋ ਮਹੀਨਿਆਂ ਤੋਂ ਕੋਈ ਬਿਨਾਂ ਵਜ੍ਹਾ ਤੋਂ ਕੋਈ ਕਾਲ ਚੱਕ ਕੇ, ਟੈਕਨੀਕਲ ਇਸ਼ੂ ਕਰਕੇ ਵੀ ਹੋ ਜਾਂਦੀ ਹੈ, ਕੋਈ ਇਲੈਕਟ੍ਰੀਸਿਟੀ ਦੀ ਪ੍ਰੋਬਲਮ ਆਉਂਦੀ ਹੈ ਇੱਥੇ। ਸਮ ਟਾਈਮ ਇੱਦਾਂ ਹੁੰਦਾ, ਕਾਲ ਚੱਲ ਰਹੀ ਹੁੰਦੀ ਹੈ, ਸ਼ਟ ਡਾਊਨ ਸਾਰਾ ਕੁਝ ਹੋ ਜਾਂਦਾ, ਖਤਮ। ਉਹਦੇ ਵਿੱਚ ਇਹ ਹੁੰਦਾ ਬਿਜਲੀ ਬੰਦ ਹੋ ਜਾਂਦੀ ਹੈ। ਤਾਂ ਕਈ ਵਾਰੀ ਇਹ ਸਾਡੇ ਨਾਲ ਇੱਦਾਂ ਦੇ ਹਾਲਾਤ ਵੀ ਆਏ ਆ, ਅਸੀਂ ਦੋ ਦੋ ਘੰਟੇ ਗਰਮੀ ਦੇ ਵਿੱਚ ਬਿਨਾਂ ਬਿਜਲੀ ਤੋਂ ਵੀ ਬੈਠੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜੇ ਹਾਂ ਕਿਸਾਨ ਕਾਲ ਸੈਂਟਰ ਤੇ ਤੇ ਇੱਥੇ EMPLOYEES ਅੱਜ ਧਰਨੇ ਤੇ ਹੈਗੇ ਆ ਤੇ ਉਹ ਕਿਉਂ ਧਰਨੇ ਤੇ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਜਾਣਦੇ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਇੱਥੇ ਅੱਜ ਧਰਨਾ ਲਾ ਕੇ ਕਿਉਂ ਬੈਠੇ ਹੋ, ਉਸ ਦਾ ਰੀਜ਼ਨ ਦੱਸ ਸਕਦੇ ਹੋ?
ਮੇਨ ਰੀਜ਼ਨ ਆ ਜੀ ਸੈਲਰੀ ਦਾ ਇਸ਼ੂ ਆ।
ਹਾਂਜੀ।
ਸਾਡੀ ਸੈਲਰੀ ਦੋ ਸਾਲ ਹੋ ਗਏ ਸੀ ਵਾਈ ਫਿਊਚਰ ਕੋ ਆਇਆ tender, Ministry of Agriculture tender ਦੋ ਸਾਲ ਹੋ ਗਏ ਇਹਨਾਂ ਕੋ ਆਇਆ, ਬਟ ਇਹਨਾਂ ਨੇ ਇੱਕ ਵੀ ਸਾਡੀ ਸੈਲਰੀ ਅੱਜ ਤੱਕ ਟਾਈਮ ਤੇ ਨਹੀਂ ਪਾਈ।
ਅੱਧੀਆਂ ਅੱਧੀਆਂ, ਹਾਫ ਹਾਫ, ਦੋ ਦੋ ਸਪਲਿਟਾਂ 'ਚ ਪਾਉਂਦੇ, ਜਿਸ ਤਰ੍ਹਾਂ ਪੰਦਰਾਂ ਦਿਨਾਂ ਬਾਅਦ, ਕ- ਦੋ ਮਹੀਨੇ ਬਾਅਦ ਪੰਦਰਾਂ ਦਿਨਾਂ ਦੀ ਸੈਲਰੀ ਪਾ ਤੀ, ਫਿਰ ਪੰਦਰਾਂ ਦਿਨਾਂ ਦੀ ਪਾ ਤੀ, ਇਸ ਤਰ੍ਹਾਂ ਹੀ ਸੈਲਰੀ ਪਾ ਰਹੇ ਆ। ਤੇ ਆਪਾਂ ਹੁਣ ਆ ਪਿਛਲੇ ਵੀਹ ਪੱਚੀ ਦਿਨਾਂ ਤੋਂ ਫਿਰ ਸਟ੍ਰਾਈਕ ਤੇ ਸੀਗੇ। ਸਾਡੀ ਪਿਛਲੀ ਸੈਲਰੀ ਪਾਈ ਨਹੀਂ ਸੀ ਇਹਨਾਂ ਨੇ। ਹੁਣ ਇਹਨਾਂ ਨੇ ਕੱਲ੍ਹ ਦਾ ਪਰਸੋਂ ਦਾ ਕੀਤਾ ਆ, ਸਿੱਧੇ ਟਰਮੀਨੇਟ ਕਰਨ ਲੱਗ ਪਏ ਆ। ਇੱਕ ਮੈਨੂੰ ਟਰਮੀਨੇਟ ਕੀਤਾ, ਦੋ ਜਾਣੇ ਹੋਰ ਆ, ਉਹਨਾਂ ਨੂੰ ਵੀ ਟਰਮੀਨੇਟ ਕੀਤਾ ਇਹਨਾਂ ਨੇ ਬਿਨਾਂ ਕਿਸੇ ਗੱਲ ਤੋਂ, ਨਜਾਇਜ਼, ਬਸ ਵੀ ਪ੍ਰੈਸ਼ਰ ਬਣੇ ਤੇ ਆਈਡੀਆਂ ਚਲਾ ਲੈਣ। ਆਪਾਂ ਸਟ੍ਰਾਈਕ ਤੇ ਬੈਠੇ ਇਸ ਕਰਕੇ।
ਠੀਕ ਹੈ, ਫਿਰ ਅ, ਜੇ ਤੁਹਾਨੂੰ ਟਾਈਮ ਤੇ ਸੈਲਰੀ ਨਹੀਂ ਮਿਲਦੀ ਹੈ, ਫਿਰ ਤੁਸੀਂ ਆਪਣਾ ਖਰਚਾ ਪਾਣੀ ਕਿਵੇਂ ਕੱਢਦੇ ਹੋ?
ਬਹੁਤ ਔਖਾ ਹੁੰਦਾ ਜੀ। ਸਾਰੇ ਕਈ ਨਾ ਸਾਡੇ ਕ੍ਰੈਡਿਟ ਕਾਰਡ ਬਣ ਰਹੇ, ਕ੍ਰੈਡਿਟ ਕਾਰਡਾਂ ਤੋਂ ਵਰਤ ਰਹੇ ਆ। ਸਾਰੇ EMPLOYE ਇੱਥੇ ਸਾਰੇ ਦੋ ਸੌ ਦੋ ਸੌ, ਢਾਈ ਸੌ ਢਾਈ ਸੌ ਕਿਲੋਮੀਟਰ ਦੂਰ ਬੈਠੇ ਆ ਘਰਾਂ ਤੋਂ। ਬਹੁਤ ਔਖਾ ਹੁੰਦਾ। ਰੈਂਟ ਵਾਲੇ ਤੰਗ ਕਰਦੇ ਆ। ਰੈਂਟ ਵਾਲੇ ਓਨਰ ਜਿਹੜੇ ਆ, ਉਹ ਸਮਾਨ ਕੱਢਣ ਨੂੰ ਫਿਰਦੇ ਆ ਘਰਾਂ ਚੋਂ। ਤੇ ਦੋ ਦੋ ਮਹੀਨੇ ਦਾ ਖਰਚਾ ਇੱਦਾਂ ਐਕਸਪੈਂਸਿਵ, ਕਦੀ ਕਿਸੇ ਕੋ ਫੜ, ਕਦੀ ਕਿਸੇ ਕੋ ਫੜ, ਇਸ ਤਰ੍ਹਾਂ ਚੱਲਦਾ ਆ। ਪਰ ਕੰਪਨੀ ਸਾਡੀ ਕੋਈ ਨਹੀਂ ਸੁਣਦੀ। ਪਿਛਲੇ ਦੋ ਸਾਲਾਂ ਤੋਂ ਇੱਦਾਂ ਹੀ ਚੱਲ ਰਿਹਾ ਹੈ। ਹੁਣ ਇਹ ਨੌਬਤ ਇੱਥੇ ਤੱਕ ਆ ਗਈ ਵੀ ਹੁਣ ਇਹ ਟਰਮੀਨੇਟ ਕਰਨ ਲੱਗ ਪਏ ਆ ਸਾਰਿਆਂ ਨੂੰ। ਕਹਿੰਦੇ ਨਹੀਂ, ਆਈਡੀਆਂ ਚਲਾਓ, ਕੰਮ ਕਰਨਾ ਬਿਨਾਂ ਤਨਖਾਹ ਤੋਂ ਕਰੋ, ਨਹੀਂ ਤਾਂ ਤੁਹਾਨੂੰ ਟਰਮੀਨੇਟ ਕਰਾਂਗੇ, ਸਿੱਧੀ ਇਹ ਧਮਕੀ ਦਿੰਦੇ ਆ।
ਇਹਨਾਂ ਨੇ ਕਦੇ ਤੁਹਾਨੂੰ ਟਰਮੀਨੇਟ ਕਰਨ ਦਾ ਕੋਈ ਸਪੈਸੀਫਿਕ ਰੀਜ਼ਨ ਨਹੀਂ ਦਿੱਤਾ ਵੀ?
ਕੋਈ ਰੀਜ਼ਨ ਨਹੀਂ ਦਿੱਤਾ ਸਪੈਸੀਫਿਕ ਜੀ, ਬਸ ਸਿੱਲੀ ਕਾਲਾਂ ਜਿਹੜੀਆਂ, ਜਿਸ ਤਰ੍ਹਾਂ ਬਸ ਪੁਰਾਣੀਆਂ ਕਾਲਾਂ ਅੱਜ ਤੋਂ ਛੇ ਛੇ ਮਹੀਨੇ ਪਹਿਲਾਂ, ਉਹ ਚੱਕ ਕੇ ਕੋਈ ਟੈਕਨੀਕਲ ਇਸ਼ੂ ਕਰਕੇ, ਇਹਨਾਂ ਦੇ ਕਰਕੇ ਜਿਹੜੀਆਂ ਡਿਸਕਨੈਕਟ ਹੋਈਆਂ ਜਾਂ ਟੈਕਨੀਕਲ ਇਸ਼ੂ ਕਰਕੇ, ਕਿਉਂਕਿ ਨੈਟ ਵੀ ਨੈਟ ਵੀ ਸਹੀ ਨਹੀਂ ਚੱਲਦਾ ਇੱਥੇ। ਇਹਨਾਂ ਦਾ ਜਿਹੜਾ ਕਾਲ ਸੈਂਟਰ ਦਾ ਨੈਟ ਵੀ ਸਹੀ ਨਹੀਂ ਚੱਲਦਾ, ਉਹ ਇਹਨਾਂ ਦੇ ਕੰਪਿਊਟਰ ਪੀਸੀਆਂ 'ਚ ਟੈਕਨੀਕਲ ਇਸ਼ੂ ਆਇਆ ਰਹਿੰਦਾ। ਉਹਦੇ ਕਰਕੇ ਜਿਹੜੀਆਂ ਕਾਲਾਂ ਜਿਹੜੀਆਂ ਡਿਸਕਨੈਕਟ ਹੋ ਜਾਂਦੀਆਂ, ਫਾਰਮ ਫਾਰਮਰ ਵੱਲੋਂ ਅਤੇ ਐਫ ਟੀ ਏ ਵੱਲੋਂ ਨਹੀਂ ਹੁੰਦੀਆਂ, ਫਾਰਮਰ ਵੱਲੋਂ ਜਿਹੜੀਆਂ ਡਿਸਕਨੈਕਟ ਹੋ ਜਾਂਦੀਆਂ, ਉਹ ਚੱਕ ਕੇ ਇਹਨਾਂ ਨੇ ਰੀਜ਼ਨ ਰੱਖ ਕੇ ਵੀ ਆਹ ਤੁਸੀਂ ਆਹ ਡਿਸਕਨੈਕਟ ਕੀਤੀਆਂ ਕਾਲਾਂ ਜਾਂ ਲੋਕੇਸ਼ਨ 'ਤੇ ਟਰਾਂਸਫਰ ਕੀਤੀਆਂ, ਇਹਨਾਂ ਦਾ ਕੋਈ ਹੱਲ ਨਹੀਂ ਕੀਤਾ, ਅਤੇ ਉਹਨਾਂ ਕਰਕੇ ਟਰਮੀਨੇਟ ਕਰ ਰਹੇ ਆ। ਕੋਈ ਰੀਜ਼ਨ ਨਹੀਂ ਲੱਭ ਰਿਹਾ ਇਹਨਾਂ ਨੂੰ ਹੋਰ ਕਿ ਕਿਸ ਤਰ੍ਹਾਂ ਇਹਨਾਂ ਨੂੰ ਕਰੀਏ।
ਹੁਣ ਤੁਸੀਂ ਇੱਥੇ ਸਟ੍ਰਾਈਕ ਤੇ ਬੈਠੇ ਹੋ ਤੇ ਇਹਨਾਂ ਵੱਲੋਂ ਕੋਈ ਪੋਜ਼ਿਟਿਵ ਰਿਸਪੌਂਸ ਹਜੇ ਤੱਕ ਕੁਝ ਮਿਲਿਆ ਤੁਹਾਨੂੰ?
ਕੁਛ ਨਹੀਂ ਆਇਆ ਜੀ, ਬਸ ਪੋਜ਼ੀਟਿਵ ਰਿਸਪੌਂਸ ਕੋਈ ਨਹੀਂ ਕਰਦੇ, ਨਾ ਕੋਈ ਮੀਟਿੰਗ ਕਰਦੇ ਆ, ਨਾ ਕੋਈ ਗੱਲ ਕਰਦੇ ਆ। ਵੀਹ ਪੱਚੀ ਦਿਨਾਂ ਤੋਂ ਹੋ ਕੇ ਬੈਠੇ ਆ, ਨਾ ਕੋਈ ਅ, ਅ, ਬਸ ਮੇਲਾਂ ਕਰਦੇ ਆ, ਧਮਕੀਆਂ ਦਿੰਦੇ ਆ ਵੀ ਕੰਮ ਕਰਨਾ ਕਰੋ ਬਿਨਾਂ ਸੈਲਰੀ ਤੋਂ, ਨਹੀਂ ਤੇ ਆਪਾਂ ਤੁਹਾਨੂੰ ਕੱਢਾਂਗੇ, ਬਸ ਆਹੀ ਧਮਕੀਆਂ ਦਿੰਦੇ ਆ। ਹੁਣ ਸਾਰਿਆਂ ਨੇ ਅੱਜ ਆਫਿਸ ਬੰਦ ਕੀਤਾ ਹੈ, ਸਾਰੇ ਜਾਣੇ ਸਾਰੇ ਰਲ ਕੇ ਆਫਿਸ ਬੰਦ ਕੀਤਾ ਆ। ਉਹਦੇ ਕਰਕੇ ਮੇਨ ਵੀ ਹਾਂ ਵੀ ਜਿਹੜੇ ਬੰਦੇ ਤੁਹਾਡੇ ਕੱਢੇ ਆ, ਜਿਸ ਤਰ੍ਹਾਂ ਕਿ ਇੱਕ ਮੈਨੂੰ ਕੱਢਿਆ, ਇੱਕ ਦੋ ਜਾਣੇ ਹੋਰ ਆ, ਵੀ ਇਹਨਾਂ ਨੂੰ ਰੱਖੋ ਤੇ ਫਿਰ ਆਪਾਂ ਆਫਿਸ ਚਲਾਵਾਂਗੇ। ਬਟ ਹਜੇ ਤੱਕ ਸਾਡੀ ਕੋਈ ਨਹੀਂ ਸੁਣ ਰਿਹਾ।
अभी तक कोई किसी का रिस्पॉन्स नहीं आया आपको? किसी ने बात नहीं की आपसे?
ਕੋਈ ਰਿਸਪੌਂਸ ਨਹੀਂ ਆਇਆ, ਕੋਈ ਕਿਸੇ ਨੇ ਗੱਲ ਨਹੀਂ ਕੀਤੀ ਅਜੇ ਤੱਕ ਜੀ।
ਬਹੁਤ ਜ਼ਿਆਦਾ
आप ही आ जाओ आगे, कोई नहीं।
ਅਸੀਂ ਬਹੁਤ ਜ਼ਿਆਦਾ ਮੇਲਸ ਪਾ ਚੁੱਕੇ ਹਾਂ, ਰਿਮਾਈਂਡਰਸ ਦਿੱਤੇ ਮੇਲਸ ਦੇ, daily daily up to date mails ਜਾ ਰਹੀਆਂ ਨੇ ਇਹਨਾਂ ਨੂੰ, ਕੋਈ ਕਿਸੇ ਦਾ ਰਿਸਪੌਂਸ ਨਹੀਂ ਆ ਰਿਹਾ। ਕੁਛ ਵੀ ਨਹੀਂ ਕੋਈ ਸਾਨੂੰ ਕਹਿ ਰਿਹਾ ਕਿ ਸਾਡੀਆਂ ਕੁਛ ਡਿਮਾਂਡਸ ਨੇ ਕਿ ਚੇਅਰਸ ਹੈ ਨਹੀਂ ਸਾਡੇ ਕੋਲੇ ਬੈਠਣ ਨੂੰ।
ਪ੍ਰੋਪਰ ਵਾਸ਼ਰੂਮਸ ਹੈ ਨਹੀਂ ਗੇ ਤੇ ਹੁਣ ਅੱਠ ਘੰਟੇ ਜੇ ਕੰਮ ਕਰਨਾ ਤਾਂ ਚੇਅਰਸ ਵਗੈਰਾ ਤਾਂ ਹੋਣੀਆਂ ਚਾਹੀਦੀਆਂ, ਜੋ ਕਿ ਇੱਥੇ ਬੁਰਾ ਹਾਲ ਆ, ਟੁੱਟੀਆਂ ਪਈਆਂ।
ਮਤਲਬ ਬੇਸਿਕ ਫੈਸਿਲਿਟੀਜ਼ ਵੀ ਆਪਕੀ ਬਿਲਕੁਲ ਅੱਛੀ ਨਹੀਂ ਹੈ।
ਬਿਲਕੁਲ ਵੀ ਨਹੀਂ। ਉਹ ਉਹਦੀ ਡਿਮਾਂਡ ਕੀਤੀ, ਇੱਕ ਸੈਲਰੀ ਔਨ ਟਾਈਮ the demand ਕੀਤੀ ਤੇ ਵੀ ਆਰ ਗੈਟਿੰਗ ਟਰਮੀਨੇਸ਼ਨਸ। ਸੋ ਬਸ ਆਹ ਗੱਲ ਕਰਕੇ ਅਸੀਂ ਆਹ ਸਟੈਪ ਲੈ ਰਹੇ ਹਾਂ ਤੇ ਕੋਰਟ ਤੱਕ, ਕੋਰਟ 'ਚ ਵੀ ਜਾਵਾਂਗੇ ਅਸੀਂ, ਸ- ਉੱਥੇ ਤੱਕ ਦੇਖਦੇ ਹਾਂ, ਕੰਪਨੀ ਨੂੰ ਲੈ ਕੇ ਜਾਵਾਂਗੇ। ਜਿਵੇਂ ਆਹ ਸਾਨੂੰ ਥ੍ਰੈਟ ਕਰ ਰਹੇ ਹੋਵੇਂ, ਅਸੀਂ ਵੀ ਆਪਦਾ ਪੂਰਾ ਕੋਸ਼ਿਸ਼ ਕਰਾਂਗੇ।
ਜ਼ਰੂਰਤ ਪੈਣ ਤੇ ਤਾਂ ਕਰਨਾ ਹੀ ਪੈਂਦਾ, ਠੀਕ ਹੈ, ਆਪਣੇ ਹੱਕ ਦੇ ਲਈ ਸਭ ਕਰਨਾ।
ਕਰਨਾ ਪਊਗਾ ਜੀ।
ਤਾਂ ਫਿਰ ਹੁਣ ਤੁ- ਤੁਸੀਂ ਮੇਲਸ ਪਾ ਰਹੇ ਹੋ, ਉਹਨਾਂ ਦਾ ਵੀ ਕੋਈ ਰਿਸਪੌਂਸ ਨਹੀਂ ਹੈ, ਤੇ ਡਿਪਾਰਟਮੈਂਟ ਨੂੰ ਵੀ ਤੁਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਵੱਲੋਂ ਵੀ?
ਕੋਈ ਰਿਸਪਾਂਸ। ਹਾਂਜੀ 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 ਮਿਨਿਸਟਰੀ ਨੂੰ ਮਿਨਿਸਟਰੀ ਨੂੰ ਕੀਤਾ, ਆਪੋਜੀਸ਼ਨ ਪਾਰਟੀਆਂ ਨੂੰ ਭੇਜੀਆਂ, ਮਿਨਿਸਟਰੀਜ਼ ਨੂੰ ਭੇਜੀਆਂ, ਕੋਈ ਰਿਸਪਾਂਸ ਨਹੀਂ ਕਿਸੇ ਬੰਨਿਓ ਵੀ ਆ ਰਿਹਾ। ਸੀਐਮ ਆਫ ਪੰਜਾਬ ਨੂੰ ਭੇਜੀ ਆ, ਇੱਧਰੋਂ ਵੀ ਨਥਿੰਗ,
ਅਭੀ ਤੱਕ ਬਿਲਕੁਲ ਵੀ?
ਬਿਲਕੁਲ ਨਥਿੰਗ।
ਚਲੋ, ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਤੁਹਾਡੇ ਆਫਿਸ ਦੇ ਕੀ ਬੇਸਿਕ ਫੈਸਿਲਿਟੀਜ਼ ਤੁਹਾਨੂੰ ਕਿਵੇਂ ਦੀ ਹੈ ਇੱਥੇ?
ਮੈਮ, ਕੁਛ ਵੀ ਨਹੀਂ ਹੈਗਾ ਜੇ ਆਪਾਂ ਕਹੀਏ, ਜਿੱਦਾਂ ਮੰਨ ਲਓ ਤੁਹਾਨੂੰ ਆਲਰੇਡੀ ਦੱਸ ਚੁੱਕੇ ਆ, ਜਿਵੇਂ ਚੇਅਰਸ ਵਗੈਰਾ ਦੀਆਂ ਪ੍ਰੋਬਲਮ ਹੈ ਸਾਡੀ, ਮੇਨ ਗਰਲਸ ਦੇ ਵਾਸ਼ਰੂਮ ਦੀਆਂ ਪ੍ਰੋਬਲਮ ਹੈ। ਅਤੇ ਬਾਕੀ ਤੁਸੀਂ ਜਿਵੇਂ ਏਰੀਆ ਦੇਖ ਸਕਦੇ ਹੋ, ਅਸੀਂ ਸੁਬਾਹ ਛੇ ਵਜੇ ਆਉਂਦੇ ਹਾਂ, ਉਹ ਵੀ ਇਕੱਲੀਆਂ। ਤਾਂ ਸਰਦੀਆਂ ਦੇ ਵਿੱਚ ਇਹ ਆਉਣ ਲਾਇਕ ਏਰੀਆ ਨਹੀਂ ਹੈਗਾ, ਸੇਫ ਨਹੀਂ ਹੈਗਾ, ਪਰ ਫਿਰ ਵੀ ਸਾਨੂੰ ਆਉਣਾ ਪੈਂਦਾ ਮਜਬੂਰੀ ਵਸ ਦੇ ਵਿੱਚ। ਕੋਈ ਇੱਥੇ ਸਿਕਿਉਰਿਟੀ ਨਹੀਂ ਹੈਗੀ। ਮੇਨ ਸਾਡਾ ਮੁੱਦਾ ਹੈ ਸੈਲਰੀ ਦਾ, ਜਿੱਦਾਂ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ। ਅਗਸਤ ਦੇ ਵਿੱਚ ਰੀਨਿਊ ਹੋਇਆ ਸੀ, ਇੱਕ ਸਤੰਬਰ ਦੋ ਹਜ਼ਾਰ ਤੇਈ ਤੋਂ ਇਸ ਕੰਪਨੀ ਕੋਲੇ ਟੈਂਡਰ ਹੈ। ਉਸ ਤੋਂ ਜਦੋਂ ਤੋਂ ਸ਼ੁਰੂ ਹੋਇਆ ਇਹ, ਸਾਨੂੰ ਕਦੇ ਅਠਾਰਾਂ ਨੂੰ, ਕਦੇ ਵੀਹ ਨੂੰ, ਉਸ ਤੋਂ ਬਾਅਦ ਇਹਨਾਂ ਨੇ ਹੌਲੀ ਹੌਲੀ ਇਹ ਕੰਮ ਸ਼ੁਰੂ ਕਰਤਾ ਕਿ ਇਕੱਤੀ ਤਾਰੀਖ ਨੂੰ ਸੈਲਰੀ ਦੇਣਾ, ਉਹ ਵੀ ਹਾਫ ਹਾਫ ਕਰਕੇ, ਜੋ ਕਿ ਸਾਡੀਆਂ ਸਟੇਟਮੈਂਟਸ ਦੇ ਵਿੱਚ ਵੀ ਕਾਊਂਟ ਨਹੀਂ ਹੋ ਰਹੀ ਹੈ। ਦੂਸਰੀ ਚੀਜ਼ ਇਹ ਹੈ, ਸਾਡੇ ਮੁੱਦੇ ਸ਼ੁਰੂ ਤੋਂ ਚੱਲਦੇ ਆ ਰਹੇ ਆ, ਜਿਵੇਂ ਮੇਲਸ ਵਗੈਰਾ ਅਸੀਂ ਫੋਰਵਰਡ ਕਰਦੇ ਆ ਰਹੇ ਹਾਂ ਸਭ ਕੁਛ ਸਾਰੇ ਡਿਪਾਰਟਮੈਂਟਸ ਨੂੰ, Haryana department, Punjab department, centre department ਨੂੰ। ਉਹਨਾਂ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਹੈ। ਸੀਨੀਅਰ ਅਥਾਰਟੀਜ਼ ਸਾਨੂੰ ਧਮਕੀ ਦਿੰਦੇ ਆ ਟਰਮੀਨੇਟ ਕਰਨ ਦੀ। ਪਹਿਲਾਂ ਹੁਣ ਤੱਕ ਧਮਕੀਆਂ ਦਿੰਦੇ ਆ ਰਹੇ ਸੀ, ਹੁਣ ਤੱਕ ਸਾਡੇ ਤਿੰਨ ਬੰਦੇ ਤਾਂ ਟਰਮੀਨੇਟ ਹੋ ਚੁੱਕੇ ਆ, ਉਹ ਵੀ ਬਿਲਕੁਲ ਮਾਈਨਰ ਜਿਹੀ ਗਲਤੀ ਲਈ, ਜਿਸ ਦੇ ਵਿੱਚ ਕੋਈ ਐਡਾ ਖਾਸ ਨਹੀਂ ਸੀਗਾ ਰੋਲ। ਉਹ ਵੀ ਪਿਛਲੇ ਦੋ ਮਹੀਨਿਆਂ ਤੋਂ ਕੋਈ ਬਿਨਾਂ ਵਜ੍ਹਾ ਤੋਂ ਕੋਈ ਕਾਲ ਚੱਕ ਕੇ, ਟੈਕਨੀਕਲ ਇਸ਼ੂ ਕਰਕੇ ਵੀ ਹੋ ਜਾਂਦੀ ਹੈ, ਕੋਈ ਇਲੈਕਟ੍ਰੀਸਿਟੀ ਦੀ ਪ੍ਰੋਬਲਮ ਆਉਂਦੀ ਹੈ ਇੱਥੇ। ਸਮ ਟਾਈਮ ਇੱਦਾਂ ਹੁੰਦਾ, ਕਾਲ ਚੱਲ ਰਹੀ ਹੁੰਦੀ ਹੈ, ਸ਼ਟ ਡਾਊਨ ਸਾਰਾ ਕੁਛ ਹੋ ਜਾਂਦਾ, ਖਤਮ। ਉਹਦੇ ਵਿੱਚ ਇਹ ਹੁੰਦਾ ਬਿਜਲੀ ਬੰਦ ਹੋ ਜਾਂਦੀ ਹੈ। ਤਾਂ ਕਈ ਵਾਰੀ ਇਹ ਸਾਡੇ ਨਾਲ ਇੱਦਾਂ ਦੇ ਹਾਲਾਤ ਵੀ ਆਏ ਆ, ਅਸੀਂ ਦੋ ਦੋ ਘੰਟੇ ਗਰਮੀ ਦੇ ਵਿੱਚ ਬਿਨਾਂ ਬਿਜਲੀ ਤੋਂ ਵੀ ਬੈਠੇ ਹਾਂ। ਜਨਰੇਟਰ ਦੀ ਕੋਈ ਖਾਸ ਸੁਵਿਧਾ ਨਹੀਂ ਹੈਗੀ। ਤੁਸੀਂ, ਮੇਰੀ ਇਹ ਵੀ ਅਪੀਲ ਹੈ, ਤੁਹਾਨੂੰ ਇੱਕ ਵਾਰੀ ਅਸੀਂ ਆਫਿਸ ਦੀ ਵੀ ਕਵਰੇਜ ਦਿਖਾਵਾਂਗੇ, ਦੇਖੋਗੇ ਤਾਂ EMPLOYE ਆ ਜਿਹੜੇ ਉਹ ਕੁਰਸੀ ਦੇ ਨੀਚੇ ਇੱਟਾਂ ਲਗਾ ਕੇ ਬੈਠਦੇ ਆ, ਠੀਕ ਹੈ ਜੀ। ਬਾਕੀ ਜਿਹੜੇ ਢੋਅ ਹੈ ਕੁਰਸੀਆਂ ਦੇ ਟੁੱਟੇ ਹੋਏ ਹੈ। ਪਾਣੀ ਦੀ ਕੋਈ ਫੈਸਿਲਿਟੀ ਨਹੀਂ ਹੈ। ਆਰ ਓ ਹੁੰਦਾ, ਇੱਕ ਦਿਨ ਚੱਲਦਾ, ਦੋ ਦਿਨ ਚੱਲਦਾ ਨਹੀਂ।
ਰਹੀ ਬਾਤ ਚਾਹ ਦੀ, ਕੋਈ ਫੈਸਿਲਿਟੀ ਨਹੀਂ ਹੈ। ਕਦੇ ਦੁੱਧ ਆਉਂਦਾ ਹੈ, ਕਦੇ ਨਹੀਂ ਆਉਂਦਾ। ਅਸੀਂ ਸਵੇਰ ਛੇ ਤੋਂ ਦੋ, ਅੱਠ ਘੰਟੇ ਕੰਮ ਕਰਦੇ ਹਾਂ, ਜਿਸ ਦੇ ਵਿੱਚੋਂ ਸਾਨੂੰ ਪੰਜਾਹ ਮਿੰਟ ਬ੍ਰੇਕ ਮਿਲਦੀ ਹੈ। ਪੰਜਾਹ ਮਿੰਟ ਦੇ ਬ੍ਰੇਕ ਦੇ ਵਿੱਚ ਬੰਦਾ ਕੀ ਚਾਹ ਪੀਏਗਾ, ਕੀ ਖਾਣਾ ਖਾਏਗਾ, ਕੀ ਕਰੇਗਾ? ਇੱਥੇ ਸਾਨੂੰ ਕੁਝ ਨਹੀਂ ਮਿਲਦਾ, ਨਾ ਹੀ ਆਸ-ਪਾਸ ਕੁਝ ਇਹੋ ਜਿਹਾ ਹੈਗਾ ਵੀ ਜਿਹੜਾ ਅਸੀਂ ਖਾ ਸਕੀਏ ਜਾ ਕੇ, ਠੀਕ ਹੈ? ਨਹੀਂ, ਬਾਕੀ ਤੁਸੀਂ ਇੱਕ ਵਾਰੀ ਉੱਧਰ ਅੰਦਰ ਵੀ ਕਵਰੇਜ ਕਰਿਓ, ਉਹਦੇ ਵਿੱਚ ਤੁਹਾਨੂੰ ਦਿਖੇਗਾ ਕਿ ਕਿੱਦਾਂ ਦੇ ਹਾਲਾਤਾਂ ਦੇ ਵਿੱਚ ਅਸੀਂ ਸਰਵਾਈਵ ਕਰ ਰਹੇ ਹਾਂ। ਸਾਡਾ ਮੇਨ ਮੋਟਿਵ ਹੁੰਦਾ ਵੀ ਅਸੀਂ ਕਿਸਾਨਾਂ ਨੂੰ ਆਪਣੀ ਸਲਾਹ ਦੇਣੀ ਹੈ, ਉਹਨਾਂ ਦੀ ਅਸੀਂ ਹੈਲਪ ਕਰਨੀ ਹੈ। ਜਿੱਦਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇੰਨਾ ਕੁਝ ਚੱਲ ਰਿਹਾ ਸੀ, ਤਾਂ ਮੌਸਮ ਸੰਬੰਧੀ ਬਹੁਤ ਕਾਲਸ ਆਉਂਦੀਆਂ ਸੀ। ਸਾਨੂੰ ਖੁਦ ਨੂੰ ਫੀਲ ਹੁੰਦਾ ਵੀ ਅਸੀਂ ਕਿਸਾਨਾਂ ਨੂੰ ਦੱਸ ਨਹੀਂ ਪਾ ਰਹੇ ਜਾਣਕਾਰੀ, ਕਿਉਂਕਿ ਸਾਡੀ ਮਜਬੂਰੀ ਹੈ, ਸਾਨੂੰ ਬੈਠਣਾ ਪੈ ਰਿਹਾ ਹੈ। ਪਰ ਕਿਸੇ ਕੋਈ ਸੀਨੀਅਰ ਅਥਾਰਟੀ ਵੱਲੋਂ ਕੋਈ ਉਹ ਨਹੀਂ ਹੈਗੀ ਕਿ ਉਹਨਾਂ ਨੂੰ ਕੋਈ ਫਿਕਰ ਹੋਵੇ। ਅਗਰ ਐਟਲੀਸਟ ਉਹਨਾਂ ਨੂੰ ਫਾਰਮਰਸ ਦਾ ਜੇ ਫਿਕਰ ਹੋਵੇ, ਤਾਂ ਹੁਣ ਤੱਕ ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰਨੀ ਸੀ। ਸਾਡੀ ਮੇਨ ਇਹੀ ਅਪੀਲ ਹੈ ਵੀ ਇੱਕ ਤਾਂ ਸਾਡੇ ਸੈਲਰੀਜ਼ ਦੇ ਜਿਹੜੇ ਇਸ਼ੂ ਹੈ, ਉਹਨਾਂ ਨੂੰ ਜਲਦ ਤੋਂ ਜਲਦ ਸੋਲਵ ਕੀਤਾ ਜਾਵੇ। ਦੂਜਾ, ਜਿਹੜੇ ਵੀ ਸਾਡੇ EMPLOYEES ਹੈ, ਸਾਡੇ ਕਰਮਚਾਰੀ, ਉਹ ਟਰਮੀਨੇਟ ਕੀਤੇ ਗਏ ਆ ਬਿਨਾਂ ਵਜ੍ਹਾ ਤੋਂ, ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਅੱਗੇ ਤੋਂ ਸਾਨੂੰ ਇਹ ਧਮਕੀਆਂ ਨਾ ਦਿੱਤੀਆਂ ਜਾਣ ਬੇਫਾਲਤੂ ਦੇ ਵਿੱਚ। ਜੇ ਕੋਈ ਜੈਨੂਅਨ ਹੈ ਤਾਂ ਕਰੋ, ਕੋਈ ਦਿੱਕਤ ਨਹੀਂ ਹੈਗੀ, ਪਰ ਜੇ ਸਟ੍ਰਾਈਕ ਚੱਲਦਿਆਂ ਦੇ ਹੋਏ ਤੁਸੀਂ ਟਰਮੀਨੇਟ ਕਰ ਰਹੇ ਹੋ, ਤਾਂ ਉਹ ਬਹੁਤ ਜ਼ਿਆਦਾ ਗਲਤ ਹੈ ਸਾਡੇ ਅਕੋਰਡਿੰਗ। ਤਾਂ ਸਾਡੀਆਂ ਬਸ ਇਹੀ ਮੇਨ ਮੰਗਾਂ ਹੈਗੀਆਂ ਜੋ ਕਿ ਹੋਣੀਆਂ ਚਾਹੀਦੀਆਂ। ਬਾਕੀ ਸੀਨੀਅਰ ਅਥਾਰਟੀ ਵੱਲੋਂ ਸਾਨੂੰ ਕੋਈ ਹਜੇ ਤੱਕ ਕੁਝ ਖਾਸ ਰਿਪਲਾਈ ਨਹੀਂ ਆ ਰਿਹਾ। ਇੰਨੇ ਦਿਨਾਂ ਦੇ ਅਸੀਂ ਬੈਠੇ, ਉਹਨਾਂ ਨਾਲ ਸਾਡੀ ਕੋਈ ਖਾਸ ਗੱਲਬਾਤ ਨਹੀਂ ਹੋ ਰਹੀ, ਉਹ ਸਾਡੇ ਨਾਲ ਗੱਲ ਕਰਨ ਲਈ ਨਹੀਂ ਤਿਆਰ ਹੈਗੇ।
ਤੇ ਇੱਥੇ ਸਿਕਿਉਰਿਟੀ ਦੇ ਕੀ ਹਾਲ ਹੈ? ਤੁਸੀਂ ਕੋਈ ਸਿਕਿਉਰਿਟੀ ਗਾਰਡ, ਕੈਮਰਾਸ?
ਸਿਕਿਉਰਿਟੀ ਦਾ ਮੈਮ ਨਹੀਂ, ਕੈਮਰਾਸ ਵਗੈਰਾ ਤਾਂ ਅੰਦਰ ਹੈ ਨਾ। ਜਿਵੇਂ ਮੰਨ ਲਓ ਬਾਹਰ ਦੀ ਸਿਕਿਉਰਿਟੀ ਦਾ ਦੇਖੀਏ, ਬਾਹਰ ਦੀ ਸਿਕਿਉਰਿਟੀ ਦਾ ਕੋਈ ਹਾਲ ਨਹੀਂ ਹੈਗਾ। ਆਪਾਂ ਖੁਦ ਇਮੈਜਿਨ ਕਰ ਸਕਦੇ ਹਾਂ, ਜਿਵੇਂ ਦਸੰਬਰ ਜਨਵਰੀ ਦੇ ਵਿੱਚ ਕਿੰਨਾ ਜ਼ਿਆਦਾ ਹਨੇਰਾ ਹੁੰਦਾ, ਸੁਬਾਹ ਪੌਣੇ ਛੇ ਅਸੀਂ ਆਉਣਾ ਹੁੰਦਾ। ਸਮ ਟਾਈਮ ਇਹ ਹੁੰਦਾ ਕਈ ਵਾਰੀ ਇਹ ਗੇਟ ਵੀ ਬੰਦ ਹੁੰਦਾ, ਆ ਕੇ ਖੁਲਵਾਉਣਾ ਪੈਂਦਾ ਸਾਨੂੰ। ਤਾਂ ਉਹ ਅਸੀਂ ਇੱਥੋਂ ਚੱਲ ਕੇ ਉੱਧਰੋਂ ਆਉਣੇ ਆ, ਤਾਂ ਤੁਹਾਨੂੰ ਵੀ ਪਤਾ ਏਰੀਆ ਕਿੱਦਾਂ ਦਾ ਇਹ, ਕੀ ਹਾਲਾਤ ਹੁੰਦੇ ਆ, ਪਰ ਸਾਨੂੰ ਮਜਬੂਰੀ ਬਸ ਆਉਣਾ ਪੈਂਦਾ ਹੈ।
ਤੇ ਸਾਨੂੰ ਆਫਿਸ ਦੇ ਬ- ਅੰਦਰ ਤੁਸੀਂ ਦਿਖਾ ਸਕਦੇ ਹੋ ਨਾ ਕਿਵੇਂ ਕਿਵੇਂ ਦੇ ਹਾਲ ਚਾਲ ਹੈ?
ਹਾਂਜੀ, ਜ਼ਰੂਰ ਜ਼ਰੂਰ, ਤੁਸੀਂ ਚੱਲ ਸਕਦੇ ਹੋ ਸਾਡੇ ਨਾਲ, ਆਫਿਸ ਦੀ ਚਾਬੀ।